ਲਓ ਵੀ ਮਿੱਤਰੋ, ਆਪਾਂ ਖੜੇ ਸੀ ਅੱਜ ਸ਼ਹਿਰ ਮਲੇਰਕੋਟਲਾ ਦੇ ਵਿੱਚ ਨਾਭਾ ਰੋਡ ਤੇ ਕੱਟ ਐਂਡ ਸਟਿਚ ਵਾਲਿਆਂ ਦੇ, ਜਿੱਥੇ ਤੁਸੀਂ ਹੁਣ ਤੁਹਾਨੂੰ ਪਤਾ ਹੀ ਕਿ ਯਾਰ ਸੀਜ਼ਨ ਆ ਗਿਆ ਵਿਆਹਾਂ ਦਾ, ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਹਰ ਇੱਕ ਇਨਸਾਨ ਨੂੰ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਆ, ਕਿ ਕੱਪੜੇ ਨਵੇਂ ਅਗਲਾ ਸਵਾਉਂਦਾ ਹੀ ਆ। ਕੁੜਤੇ ਵੀ ਹੈ, ਕਮੀਜ਼ ਵੀ ਹੈ, ਸਾਰੇ ਯਾਨੀ ਕਿ ਕਹਿਣ ਦਾ ਭਾਵ ਕਿ ਨਵੇਂ ਕੱਪੜੇ ਅਗਲਾ ਲੈਂਦਾ, ਬਾਕੀ ਸਵਾਉਂਦਾ ਕੋਟ ਪੈਂਟ। ਤੇ ਗੱਲ ਅੱਜ ਕਰਾਂਗੇ ਬਾਈ ਨਾਲ ਕੋਟ ਪੈਂਟਾਂ ਦੇ ਕੀ ਆਫਰਾਂ ਲਾਈਆਂ ਹੋਈਆਂ, ਕਿਹੜੀ ਕੁਆਲਿਟੀ ਦੇ ਵਿੱਚ ਕੱਪੜਾ ਮਿਲਣਾ ਤੇ ਕਿੰਨੇ ਦਾ ਮਿਲਣਾ, ਤੇ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਸਰ।
ਅੱਛਾ ਵੀਰ ਜੀ, ਕੀ ਆਫਰਾਂ ਲਾਈਆਂ ਹੋਈਆਂ ਆਪਣੇ, ਉਹਦੀ ਜਾਣਕਾਰੀ ਦਿਓ ਤੇ ਕਿਹੜਾ ਕਿਹੜਾ ਕੱਪੜਾ ਮਿਲਣਾ ਆਪਣੇ ਤੋਂ, ਕਿੰਨੇ ਤਰ੍ਹਾਂ ਦਾ ਕੱਪੜਾ ਆਪਣੇ ਕੋਲ?
ਆਪਣੇ ਲਵੇ ਜੀ ਕੋਟ ਪੈਂਟ ਦੀ ਆਪਾਂ ਨੇ ਆਫਰ ਲਾਈ ਹੈ।
ਠੀਕ ਹੈ ਜੀ।
3500 ਦੇ ਵਿੱਚ।
ਸਿਰਫ?
ਸਿਰਫ 3500 ਵਿਦ ਕੱਪੜਾ, ਕੋਟ ਪੈਂਟ ਤੇ ਉਸ ਤੋਂ ਬਾਅਦ ਆਪਣੀ ਵਿਦ ਸਿਲਾਈ।
ਠੀਕ ਹੈ ਜੀ।
3500 ਦੇ ਵਿੱਚ ਆਪਾਂ ਟੂ ਪੀਸ ਬਣਾ ਕੇ ਦੇਣਾ ਹੈ। ਉਸ ਤੋਂ ਬਾਅਦ
ਮਾਰਕੀਟ ਦੇ ਵਿੱਚ ਤਾਂ ਤਕਰੀਬਨ ਮੇਰੇ ਹਿਸਾਬ ਨਾਲ 4000 4500 ਇਕੱਲੀ ਸਵਾਈ ਸਵਾਈ ਲੈ ਜਾਂਦਾ, ਤੁਸੀਂ ਕੀ ਦੇ ਰਹੇ ਹੋ 3500 ਦੇ ਵਿੱਚ ਵੀਰੇ?
ਮਾਰਕੀਟ ਦੇ ਵਿੱਚ ਬਹੁਤ ਕੁਝ ਚੱਲਦਾ ਜੀ।
ਕੱਪੜੇ ਦੀ ਕੁਆਲਿਟੀ ਵਧੀਆ ਹੋਏਗੀ?
ਮੈਂ ਗਾਰੰਟੀ ਹੋਊਗੀ ਸਰ ਕੱਪੜੇ ਦੀ ਵੀ।
ਅੱਛਾ ਜੀ।
ਕੁਝ ਵੀ ਹੋ ਗਿਆ ਕੱਪੜਾ, ਆਪਾਂ ਪੀਸ ਬਣਿਆ ਹੋਇਆ ਵਾਪਸ ਲੈ ਲਾਂਗੇ। ਹੋਰ ਦੱਸੋ।
ਬਣਿਆ ਵਾਪਸ?
ਬਣਿਆ ਹੋਇਆ ਵਾਪਸ ਲੈ ਲਾਂਗੇ। ਮਟੀਰੀਅਲ ਦੇ ਵਿੱਚ ਕੋਈ ਆਪਣਾ ਕੰਪਰੋਮਾਈਜ਼ ਨਹੀਂ ਕਰਦੇ।
ਅੱਛਾ ਜੀ।
ਜੋ ਆਪਾਂ ਮਟੀਰੀਅਲ ਪਾਣੇ ਆ ਪਹਿਲਾਂ ਰੈਗੂਲਰ ਚੱਲਦਾ ਹੈ, ਉਹੀ ਮਟੀਰੀਅਲ ਹੋਊਗਾ ਇਹਦੇ ਅੰਦਰ।
ਠੀਕ ਹੈ ਜੀ।
ਕੋਈ ਐ ਵੀ ਲੋਕਲ ਨਹੀਂ ਹੋਊਗਾ।
ਠੀਕ ਹੈ ਜੀ। ਓਕੇ।
ਚੀਜ਼ ਵਧੀਆ ਹੋਊਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਆਪਣੇ ਮੰਨ ਲਓ ਵੀ ਪਹਿਲੇ 10 ਕਸਟਮਰ ਹੋਣਗੇ, ਜਿਹੜੇ ਆਪਣੇ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, ਪੇਜ ਨੂੰ ਫੋਲੋ ਕਰਨਗੇ, ਉਹਨਾਂ ਨੂੰ ਆਪਾਂ 10 ਸ਼ਰਟਾਂ ਦੇਣੀਆਂ ਨੇ।
ਠੀਕ ਹੈ ਜੀ। ਚਿੱਟੇ ਰੰਗ ਦੀ? ਚਾਹੇ ਕੋਈ ਵੀ ਰੰਗ ਲੈ ਜਾ ਸਕਦਾ।
ਚਿੱਟਾ ਰੰਗ ਲੈ ਲਓ, ਆਹ ਤਿੰਨੇ ਰੰਗਾਂ ਜਿਹੜਾ ਮਰਜ਼ੀ ਲੈ ਲਓ, ਡੋਬੀ ਦੇ ਵਿੱਚ ਲੈ ਲਓ, ਪਲੇਨ ਦੇ ਵਿੱਚ ਲੈ ਲਓ।
ਠੀਕ ਹੈ ਜੀ।
ਉਹ ਕਸਟਮਰ ਦੀ ਚੁਆਇਸ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਕੋਟ ਪੈਂਟ ਤੁਸੀਂ ਇੱਥੋਂ ਵਿਦ ਕੱਪੜਾ ਵਿੱਚ ਸਵਾਈ 3500 ਰੁਪਏ।
ਹਾਂਜੀ, 3500।
ਇਹ ਦੀਵਾਲੀ ਤੱਕ ਲਈ ਆਫਰ?
ਇਹ ਦੀਵਾਲੀ ਤੱਕ ਆਫਰ ਹੈ ਸਰ।
ਬਾਈ ਜੀ, ਦੀਵਾਲੀ ਤੱਕ ਲਈ ਆਫਰ ਆ। ਤੁਸੀਂ ਮਾਰਕੀਟ 'ਚ ਕਿਤੇ ਵੀ ਜਾਂਦੇ ਹੋ ਯਾਰ, 4000 4500 ਤੋਂ ਘੱਟ ਸਵਾਈ ਨਹੀਂ ਹੈਗੀ, 2-3000 ਦਾ ਕੱਪੜਾ ਹੋ ਜਾਂਦਾ। ਯਾਨੀ ਕਿ ਕੋਟ ਸੈੱਟ ਆਪਾਂ ਦੇਖੀਏ ਤਾਂ 7-8000 ਰੁਪਏ ਦੇ ਵਿੱਚ ਕੰਪਲੀਟ ਹੁੰਦਾ, ਤਾਂ ਆਪਣੇ ਤੋਂ ਇੱਥੇ ਮੰਨ ਰਿਹਾ 3500 ਰੁਪਏ ਦੇ ਵਿੱਚ।
ਜੀ ਹਾਂਜੀ, ਰੈਗੂਲਰ ਪੈਂਦਾ ਜੀ। ਜੀ
ਪਲੱਸ ਹੋਰ ਕੀ ਹੈ, ਤੁਹਾਨੂੰ ਆਫਰ ਹੋਰ ਵੀ ਦੇਤਾ, ਕਹਿੰਦੇ ਕਿ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨ ਵਾਲੇ ਨੂੰ ਜਾਂ ਫੋਲੋ ਕਰਨ ਵਾਲੇ ਨੂੰ ਸੂਟ ਇੱਕ ਆਪਣੀ ਸ਼ਰਟ ਦਾ ਕੱਪੜਾ,
ਹਾਂਜੀ, ਫੋਲੋ ਕਰਨ ਵਾਲੇ ਨੂੰ ਸਰ ਸ਼ਰਟ ਦਾ ਕੱਪੜਾ ਵਿਦ ਸਟਿਚਿੰਗ ਵੀ ਕਰ ਦਾਂਗੇ, ਵਿਦ ਸਟਿਚਿੰਗ ਵੀ ਕਰ ਦਾਂਗੇ।
ਵਿਦ ਸਟਿਚਿੰਗ। ਲਓ ਜੀ, ਵੱਡਾ ਆਫਰ ਕਰਤਾ ਕਿ ਸਟਿਚਿੰਗ ਵੀ।
ਹੋਰ ਦੱਸੋ ਸਰ। ਜੀ
ਵੈਸੇ ਆਪਾਂ ਇਹਦੀ ਗੱਲ ਕਰੀਏ ਕਿ ਸਟਿਚਿੰਗ 'ਚ ਕਿੰਨਾ ਆ ਜਾਂਦਾ ਖਰਚਾ?
ਆਪਾਂ ਜਿਹੜੀ 2 ਪੀਸ ਦੀ ਸਟਿਚਿੰਗ ਲੈਂਦੇ ਆ ਸਰ, ਸ਼ਰਟ ਦਾ 400 ਰੁਪਏ ਲੈਂਦੇ ਹਾਂ।
ਨਹੀਂ, ਇਕੱਲੀ ਸ਼ਰਟ ਦੀ ਗੱਲ ਕਰ ਰਿਹਾ ਮੈਂ, 400 ਰੁਪਏ ਆਪਾਂ ਲੈਂਦੇ ਆ।
ਹਾਂਜੀ ਹਾਂਜੀ
ਦੇਖੋ ਯਾਰ, ਇਹ ਤੁਹਾਨੂੰ ਇੱਕ ਹੋਰ ਆਫਰ ਹੋ ਗਿਆ, 3500 ਚੋਂ 400 ਦਾ ਤੁਹਾਡਾ ਇਹ ਵੀ ਨਿਕਲ ਗਿਆ। ਮੰਨ ਕੇ ਚਲੋ ਐਗਜ਼ਾਮਪਲ ਤੌਰ ਗੱਲ ਕਰਦੇ ਹਾਂ ਕਿ ਮਗਰ ਕੀ ਬਚਿਆ ਤੁਹਾਡਾ।
ਹਾਂਜੀ
ਦੇਖਿਆ ਜਾਵੇ ਜੇ ਸ਼ਰਟ ਬਾਹਰੋਂ ਸਵਾਉਂਦੇ ਹੋ ਤਾਂ 400-500 ਲੱਗਦਾ, ਹੁਣ 3100 ਰੁਪਏ 'ਚ ਹੀ ਰਹਿ ਗਿਆ।
ਜੀ ਹਾਂਜੀ ਹਾਂਜੀ।
ਆਫਰ ਦੀਵਾਲੀ ਤੱਕ ਚੱਲਣਾ।
ਆਫਰ ਦੀਵਾਲੀ ਤੱਕ।
ਬਾਕੀ ਆਪਣਾ ਨੰਬਰ ਹੈਗਾ ਜਿਹੜੇ ਤੇ ਕਾਲ ਆਪਣੇ ਆਉਂਦੀ ਹੁੰਦੀ?
ਹਾਂਜੀ, ਨੰਬਰ ਹੈਗਾ ਜੀ ਆਪਣਾ 81460 ਜੀ 73284।
ਠੀਕ ਹੈ ਜੀ, ਨੰਬਰ ਮਾੜਾ ਬੋਲ ਦਿਓ ਇੱਕ ਵਾਰ। ਠੀਕ ਹੈ ਜੀ। ਬਾਕੀ ਕਰੰਟ ਲੋਕੇਸ਼ਨ ਕੀ ਹੈ ਆਪਣੀ?
ਹਾਂਜੀ, ਆਪਣੀ ਲੋਕੇਸ਼ਨ ਹੈਗੀ ਜੀ ਨਾਭਾ ਰੋਡ, ਮੇਨ ਰੋਡ ਹੈ।
ਹਾਂਜੀ।
ਕਿਲਾ, ਕਿਲਾ ਕਹਿੰਦੇ ਨੇ ਇਹਨੂੰ।
ਅੱਛਾ ਜੀ।
ਹਾਂਜੀ, ਮਲੇਰਕੋਟਲਾ ਜੀ, ਨਾਭਾ ਰੋਡ ਕਿਲਾ।
ਇੱਕ ਕਿਲਾ, ਕਿਲਾ ਮਲੇਰਕੋਟਲਾ।
ਹਾਂਜੀ ਹਾਂਜੀ, ਕਿਲਾ। ਹਾਂਜੀ ਹਾਂਜੀ, ਕਿਲਾ ਰਹਿਮਤਗੜ੍ਹ।
ਠੀਕ ਹੈ, ਨੇੜੇ ਆਪਣਾ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਨੇੜੇ ਆ ਜਾਂਦਾ ਨਾ।
ਉਰੇ ਆਪਣੇ ਮੰਨ ਲਓ ਵੀ ਈਦਗਾਹ ਵੀ ਹੈਗੀ ਹੈ, ਹਾ ਦਾ ਨਾਰਾ ਗੁਰਦੁਆਰਾ ਵੀ ਹੈਗਾ ਉਰੇ, ਇਹੀ ਰੋਡ ਦੇ ਉੱਪਰ ਹੈ ਜੀ ਉਹ।
ਅੱਛਾ ਜੀ, ਠੀਕ ਹੈ ਜੀ। ਲਓ ਜੀ ਮਿੱਤਰੋ, ਬਾਕੀ ਨੰਬਰ ਸਕਰੀਨ ਤੇ ਯਾਰ, ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਤੋਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਤਾਂ ਯਾਰ ਮੈਂ ਤਾਂ ਇੱਕ ਹੀ ਗੱਲ ਕਹਿਣਾ ਕਿ ਦੀਵਾਲੀ ਤੱਕ ਲਈ ਬਹੁਤ ਵਧੀਆ ਆਫਰ ਹੈ, ਇਹ ਤੋਂ ਵਧੀਆ ਆਫਰ ਤੁਹਾਨੂੰ ਕਿਤੇ ਨਹੀਂ ਮਿਲਣਾ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਆ ਕੇ ਤੁਸੀਂ ਕੱਪੜੇ ਦੀ ਕੁਆਲਿਟੀ ਦੇਖੋ ਤੇ ਸਵਾਈ ਦਾ ਬਾਈ ਨੇ ਯਾਰ ਤੁਹਾਨੂੰ ਦੱਸ ਹੀ ਚੁੱਕਾ ਕਿ 3500 ਰੁਪਏ ਦੇ ਵਿੱਚ ਚਾਹੇ ਤੁਸੀਂ ਇਹ ਕੱਪੜਾ ਲੈ ਲਓ ਜਾਂ ਸਵਾ ਕੇ ਲੈ ਜਾਓ, ਯਾਰ ਗੱਲ ਇੱਕੋ ਹੀ ਆ ਕਿ 3500 ਰੁਪਏ ਦਾ ਇੱਕ ਆਫਰ ਲਾਤਾ ਸਿਰਫ ਦੀਵਾਲੀ ਤੱਕ। ਬਾਕੀ ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਬਾਕੀ ਦੀ ਜਾਣਕਾਰੀ ਲੈ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।